ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ,
ਸੂਰਜ ਦੀਆਂ ਕਿਰਨਾਂ, ਖੁਸ਼ੀਆਂ ਦੀ ਬਹਾਰ,
ਨੱਚਦੇ ਨੇ ਸਾਰੇ ਤੇ ਵਿੱਚ ਬਲਦੀ ਅੱਗ,
ਢੋਲ ਦੀ ਆਵਾਜ਼ ਤੇ ਨੱਚਦੀ ਮੁਟਿਆਰ।
ਮੁਬਾਰਕ ਹੋਵੇ ਸਾਰਿਆਂ ਨੂੰ ਲੋਹੜੀ ਦਾ ਤਿਉਹਾਰ। Good morning to one and all present here. It is my great pleasure to welcome you all to this Lohri function.
Before starting the event, I would like to extend my hearty welcome to our honorable chief guest of the event, Doctor Jeevan Jot, founder of Nirvair Charitable Foundation, Missus Kil- Kuldeep Kaur Gill, Principal of N S Memorial School, Mister Angrez Singh Gill, M D of N S Memorial School, Teja Singh Dandiwal, Sardar Vasakha Singh, Shri Vinod Binta ji.
I feel proud to give my warm welcome to our respected principal ma'am and our respected M D sir, Mister Angrez Singh Gill, who are the ones to be mostly thanked for organizing such a grand event.
With immense affection and admiration, we welcome all the parents who are the world of their children. Thank you for joining us and giving the best student for our N S Memorial School.
N S Memorial ਦੇ ਵਿਹੜੇ 'ਚ ਬੈਠੇ ਸਾਰੇ ਸਤਿਕਾਰਯੋਗ ਪੇਰੈਂਟਸ ਅਤੇ ਪਤਵੰਤੇ ਸੱਜਣਾ ਦਾ ਸਾਡੀ ਪੂਰੀ ਮੈਨੇਜਮੈਂਟ ਵੱਲੋਂ ਨਿੱਘਾ ਸਵਾਗਤ, ਜੀ ਆਇਆਂ, welcome ਆਖਦੇ ਹਾਂ।
ਹੁਣ ਅਸੀਂ ਆਪਣੇ ਧੀਆਂ ਦੀ ਲੋਹੜੀ ਫੰਕਸ਼ਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਅੱਜ ਸਾਡੇ ਪਿਆਰੇ ਪਿਆਰੇ ਬੱਚੇ ਤੁਹਾਨੂੰ ਆਪ ਸਭ ਨੂੰ ਗੀਤ ਸੰਗੀਤ ਨਾਲ ਐਂਟਰਟੇਨ ਕਰਨਗੇ,
ਉੱਥੇ ਬਹੁਤ ਸਾਰੇ ਸਮਾਜਿਕ ਵਿਸ਼ਿਆਂ ਨੂੰ ਵੀ ਛੂਹਣਗੇ ਅਤੇ ਗਰਲਜ਼ ਇੰਪਾਵਰਮੈਂਟ ਬਾਰੇ ਤੁਹਾਡੇ ਵਿਚਾਰ ਰੱਖਣਗੇ।
ਸੋ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਅੱਜ ਦਾ ਪ੍ਰੋਗਰਾਮ ਕਰਨ ਸ਼ੁਰੂ ਕਰਨ ਦੀ ਇਜਾਜ਼ਤ ਮੰਗਦੇ ਹਾਂ। ਹਾਂ ਸ਼੍ਰੀਮਤੀ ਕਿਰਨਦੀਪ ਕੌਰ, ਬਠਿੰਡਾ।
ਹਲੇ ਹਲੇ।
Good morning to respected principal ma'am, sir, teachers and guests and present all members here. I am Beant Kaur of class ten in N S Memorial Senior Secondary School, Bhucho Mandi. ਅੱਜ ਮੈਂ ਤੁਹਾਡੇ ਸਾਹਮਣੇ ਧੀਆਂ ਦੀ ਲੋਹੜੀ ਤੇ ਕੁਝ ਸਤਰਾਂ ਪੇਸ਼ ਕਰਨ ਜਾ ਰਹੀ ਹਾਂ। ਰੱਬ ਨੇ ਜੋ ਦਿੱਤਾ ਤੋਹਫਾ, ਉਸ ਦਾ ਸਤਿਕਾਰ ਕਰਾਂ। ਰੱਬ ਨੇ ਜੋ ਦਿੱਤਾ ਤੋਹਫਾ, ਉਸ ਦਾ ਸਤਿਕਾਰ ਕਰਾਂ। ਅੱਜ ਆਪਣੇ ਹੱਥੀਂ ਤੇਰਾ ਵੱਖਰਾ ਸ਼ਿੰਗਾਰ ਕਰਾਂ। ਅੱਜ ਆਪਣੇ ਹੱਥੀਂ ਤੇਰਾ ਵੱਖਰਾ ਸ਼ਿੰਗਾਰ ਕਰਾਂ।
ਤੇਰੇ ਮੱਥੇ ਲਈ ਪੜ੍ਹਾਈ ਵਾਲਾ ਟਿੱਕਾ ਤਿਆਰ ਕਰਾਂ, ਤੇਰੇ ਮੱਥੇ ਲਈ ਪੜ੍ਹਾਈ ਵਾਲਾ ਟਿੱਕਾ ਤਿਆਰ ਕਰਾਂ, ਤੇਰੇ ਆਚਰਣ ਨੂੰ ਨਿਖਾਰਨ ਲਈ ਤੇਰੇ ਨਾਲ ਵਿਚਾਰ ਕਰਾਂ, ਤੇਰੇ ਨਾਲ ਵਿਚਾਰ ਕਰਾਂ। ਦੁਨੀਆ ਭਰ ਦੀਆਂ ਖੁਸ਼ੀਆਂ ਤੇਰੇ ਤੋਂ ਵਾਰ ਕਰਾਂ, ਤੇਰੇ ਤੋਂ ਵਾਰ ਕਰਾਂ। ਦਿਲ ਕਰਦਾ ਮੇਰਾ ਤੇਰੇ ਤੋਂ ਆਪਾਂ ਬਲਿਹਾਰ ਕਰਾਂ, ਦਿਲ ਕਰਦਾ ਮੈਂ ਤੇਰੇ ਤੋਂ ਆਪਾਂ ਬਲਿਹਾਰ ਕਰਾਂ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਇਸ ਅੱਜ ਦੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਦੇ ਸੰਬੰਧ ਵਿੱਚ ਮੈਡਮ ਜੀਵਨ ਜੋਤ ਜੀ, ਜਿਨ੍ਹਾਂ ਨੇ ਨਿਰਵੈਰ ਚੈਰੀਟੇਬਲ ਫਾਊਂਡੇਸ਼ਨ ਟਰਸਟ ਦੇ ਵਿੱਚ ਬਹੁਤ ਸੋਹਣਾ ਆਪਣਾ ਜਿਹੜਾ ਧੀਆਂ ਦੇ ਸੰਬੰਧ ਦੇ ਵਿੱਚ ਆਪਣਾ ਇਹ ਟਰਸਟ ਸ਼ੁਰੂ ਕੀਤਾ, ਤੇ ਬਹੁਤ ਹੀ ਸਤਿਕਾਰਯੋਗ ਇਸ ਸਕੂਲ ਦੇ ਐਮਡੀ ਸਰਦਾਰ ਅੰਗਰੇਜ਼ ਸਿੰਘ ਗਿੱਲ, ਜਿਨ੍ਹਾਂ ਨੇ ਧੀਆਂ ਦੀ ਲੋਹੜੀ ਦੇ ਵਿੱਚ ਇਸ ਪ੍ਰੋਗਰਾਮ ਨੂੰ ਬਣਾਉਣ ਮਨਾਉਣ ਦੇ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਹੈ। ਬਹੁਤ ਹੀ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਜੋ ਧੀਆਂ ਨੂੰ ਅਸ਼ੀਰਵਾਦ ਦੇਣ ਆਏ ਨੇ। ਬਹੁਤ ਹੀ ਸਤਿਕਾਰਯੋਗ ਸਕੂਲ ਦਾ ਸਟਾਫ, ਸਕੂਲ ਦੀ ਮੈਨੇਜਮੈਂਟ ਕਮੇਟੀ ਔਰ ਬਹੁਤ ਹੀ ਸਤਿਕਾਰਯੋਗ ਅਧਿਆਪਕ, ਸਾਰੇ ਜੋ ਨਵੀਆਂ ਜੰਮੀਆਂ ਬੱਚੀਆਂ ਨੂੰ ਲੈ ਕੇ ਪਹੁੰਚੀਆਂ ਮਾਵਾਂ, ਸਾਰੀਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ। ਤੇ ਬਹੁਤ ਉੱਘੀਆਂ ਸ਼ਖਸੀਅਤਾਂ, ਬਹੁਤ ਸਾਰੇ ਜੋ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਹੜੀਆਂ ਧੀਆਂ ਨੇ ਉਹ ਬਹੁਤ ਸਾਰੇ ਜਿਹੜੇ ਰੋਲ ਸਮਾਜ ਦੇ ਵਿੱਚ ਅਦਾ ਕਰਦੀਆਂ ਨੇ। ਧੀਆਂ ਇੱਕ ਅੱਛੀ ਬੇਟੀ, ਇੱਕ ਅੱਛੀ ਭੈਣ, ਇੱਕ ਅੱਛੀ ਮਾਂ, ਇੱਕ ਅੱਛੀ ਪਤਨੀ, ਇੱਕ ਅੱਛੀ ਦਾਦੀ ਦਾ ਰੋਲ ਨਿਭਾਉਂਦੀਆਂ ਨੇ। ਜੇ ਦਾਦੀ ਨੂੰ ਸਭ ਤੋਂ ਪਹਿਲਾਂ ਯਾਦ ਕਰੀਏ ਤਾਂ ਮਾਤਾ ਗੁਜਰੀ ਵਰਗੀਆਂ ਦਾਦੀਆਂ ਜਿਹੜੀਆਂ ਨੇ ਸਮਾਜ ਦੀ ਭਲਾਈ ਲਈ, ਕੌਮ ਦੇ ਲਈ, ਸਰਬੱਤ ਦੇ ਭਲੇ ਲਈ ਆਪਣੇ ਸਰਬੰਸ ਦਾਨੀ ਇਹਨਾਂ ਨੂੰ ਕਿਹਾ ਜਾਂਦਾ ਹੈ। ਆਪਣੇ ਪੋਤਿਆਂ ਨੂੰ ਚੰਗਾ ਮੋਟੀਵੇਸ਼ਨ ਕੀਤਾ ਤੇ ਸਮਾਜ ਦੀ ਭਲਾਈ ਲਈ ਉਹ ਆਪਣੀ ਉਹਨਾਂ ਨੇ ਜਿੰਦ ਲੇਖੇ ਲਾਈ। ਦਾ ਸਾਰੀਆਂ ਦਾਦੀਆਂ ਨੂੰ ਸਲੂਟ ਹੈ ਜੋ ਆਪਦੀਆਂ ਪੋਤੀਆਂ ਨੂੰ ਲੈ ਕੇ ਇੱਥੇ ਆਈਆਂ ਨੇ।
ਨੈਕਸਟ ਹੈ, ਜਿਹੜੀ ਭੈਣ ਹੈ ਉਹ ਬੀਬੀ ਨਾਨਕੀ ਵਰਗੀ ਹੋਵੇ, ਜਿਹਨੇ ਆਪਣੇ ਵੀਰ ਨੂੰ ਬੇਅੰਤ ਪਿਆਰ ਕੀਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਨੂੰ ਪ੍ਰਕਾਸ਼ ਹੋਇਆ ਬੇਈ ਨਦੀ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਭੈਣ ਸੀ ਜਿਹਦਾ ਵਿਸ਼ਵਾਸ ਸੀ ਕਿ ਮੇਰਾ ਵੀਰ ਨਦੀ ਦੇ ਵਿੱਚ ਨਹੀਂ ਵਹਿਆ, ਮੇਰਾ ਵੀਰ ਬਾਹਰ ਆਊਗਾ। ਤਾਂ ਬਾਬਾ ਜੀ ਪ੍ਰਕਾਸ਼ ਲੈ ਕੇ, ਜੋਤ ਲੈ ਕੇ ਬਾਹਰ ਆਏ, ਤਾਂ ਉਹ ਭੈਣ ਦਾ ਵਿਸ਼ਵਾਸ ਸੀ, ਪਿਆਰ ਸੀ। ਤੇ ਇੱਕ ਭੈਣ ਬੀਬੀ ਨਾਨਕੀ, ਜਿਨ੍ਹਾਂ ਨੇ ਆਪਣੇ ਹਸਬੈਂਡ ਨੂੰ ਕਹਿ ਕੇ ਸੁਲਤਾਨਪੁਰ ਦੇ ਵਿੱਚ ਬਾਬਾ ਜੀ ਨੂੰ ਨੌਕਰੀ ਦਵਾਈ, ਹੱਥੀਂ ਵਿਆਹ ਕੀਤਾ, ਆਪਦੇ ਭਤੀਜੇ ਖੜਾਏ। ਤੇ ਧੰਨ ਨੇ ਇਹੋ ਜਿਹੀਆਂ ਭੈਣਾਂ ਜਿਹੜੀਆਂ ਆਪਣੇ ਵੀਰਾਂ ਨੂੰ ਪਿਆਰ ਕਰਦੀਆਂ ਨੇ। ਔਰ ਜੇ ਧੀ ਹੋਵੇ ਤਾਂ ਬੀਬੀ ਭਾਨੀ ਵਰਗੀ ਹੋਵੇ। ਗੁਰੂ ਅਮਰਦਾਸ ਜੀ ਦੀ ਇੰਨੀ ਸੇਵਾ ਕਰਦੇ ਸੀ, ਤਾਂ ਇੱਕ ਵਾਰੀ ਬਾਬਾ ਜੀ ਦਾ ਮੰਜਾ ਟੁੱਟਣ ਲੱਗਿਆ, ਹੇਠਾਂ ਹੱਥ ਕਰ ਲਏ ਤੇ ਹੱਥ ਫਟ ਗਏ ਉਹਨਾਂ ਦੇ, ਖੂਨਮ ਖੂਨ ਹੋ ਗਏ। ਤਾਂ ਬਾਬਾ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਤਾਂ ਜਿਹੜੀ ਇਹ ਜੋਤ ਉਹਨਾਂ ਨੇ ਜਗਦੀ ਰੱਖੀ ਹੈ, ਤਾਂ ਬੀਬੀ ਭਾਨੀ ਨੂੰ ਇੰਨਾ ਵੱਡਾ ਆਸ਼ੀਰਵਾਦ ਦੇ ਕੇ ਗਏ, ਧੀ ਹੋਵੇ ਤਾਂ ਬੀਬੀ ਭਾਨੀ ਵਰਗੀ ਹੋਵੇ। ਤੇ ਨੈਕਸਟ ਜਿਹੜਾ ਪਤਨੀ ਹੈ ਤਾਂ ਮਾਤਾ ਪਾਰਵਤੀ ਵਰਗੀ ਹੋਵੇ। ਸੱਤ ਜਨਮ ਲਏ, ਸੱਤੇ ਜਨਮਾਂ ਦੇ ਵਿੱਚ ਉਹਨਾਂ ਨੇ ਇੱਕ ਦੀ ਹੀ ਆਰਾਧਨਾ ਕੀਤੀ, ਸ਼ਿਵਜੀ ਮਹਾਰਾਜ ਨੂੰ ਧਿਆਇਆ। ਸੱਤ ਜਨਮ ਲੈ ਕੇ ਅੱਠਵੇਂ ਜਨਮ ਦੇ ਵਿੱਚ ਮਹਾਰਾਜ ਨੇ ਉਹਨਾਂ ਨੂੰ ਐਕਸੈਪਟ ਕੀਤਾ। ਤਾਂ ਸੋ ਵੱਖ-ਵੱਖ ਜਿਹੜੇ ਰੋਲ ਦੇ ਵਿੱਚ ਜਿਹੜੀ ਔਰਤ ਹੈ ਉਹ ਗੁਜ਼ਰਦੀ ਹੈ। ਇੱਕ ਚੰਗੀ ਭੈਣ, ਚੰਗੀ ਧੀ, ਚੰਗੀ ਬੇਟੀ ਸਮਾਜ ਦੀਆਂ ਇਹ ਧਰੋਹਰ ਨੇ, ਰੌਣਕਾਂ ਨੇ। ਤਾਂ ਮੈਂ ਜਦੋਂ ਛੋਟੀ ਜਿਹੀ ਪ੍ਰਾਇਮਰੀ 'ਚ ਪੜ੍ਹਦੀ ਸੀ ਤਾਂ ਮੇਰੇ ਟੀਚਰ ਕਿਹਾ ਕਰਦੇ ਸੀ ਵੀ ਜਿਹੜੀਆਂ ਧੀਆਂ ਨੇ, ਨੂੰਹਾਂ ਨੇ, ਉਹ ਘਰ ਦੀਆਂ ਲਕਸ਼ਮੀਆਂ ਹੁੰਦੀਆਂ। ਜਿੰਨਾ ਇਹਨਾਂ ਦਾ ਘਰ ਦੇ ਵਿੱਚ, ਜਿਹੜੇ ਘਰਾਂ 'ਚ ਇਹਨਾਂ ਦਾ ਸਤਿਕਾਰ ਹੈ, ਉੱਥੇ ਰਿੱਧੀ ਸਿੱਧੀ, ਧਨ, ਖੁਸ਼, ਸੁੱਖ, ਸ਼ਾਂਤੀ, ਸਾਰੀਆਂ ਚੀਜ਼ਾਂ ਪਾਤਸ਼ਾਹੀਆਂ ਉਹਨਾਂ ਘਰਾਂ ਦੇ ਪਿੱਛੇ ਪਿੱਛੇ ਫਿਰਦੀਆਂ, ਜਿੱਥੇ ਔਰਤ ਦਾ ਸਤਿਕਾਰ ਹੈ, ਧੀ ਦਾ ਸਤਿਕਾਰ ਹੈ, ਬੇਟੀ ਦਾ, ਨੂੰਹ ਦਾ ਸਤਿਕਾਰ ਹੈ। ਤਾਂ ਸੋ ਅੱਜ ਇਸ ਸਕੂਲ ਵੱਲੋਂ ਤੇ ਮੈਡਮ ਜੀਵਨ ਜੋਤ ਜੀ ਵੱਲੋਂ, ਜੋ ਕਿ ਬਹੁਤ ਵੱਡੇ ਸਮਾਜ ਸੁਧਾਰਕ ਨੇ, ਬਹੁਤ ਨੇਕ ਰੂਹ ਨੇ, ਤਾਂ ਉਹਨਾਂ ਨੇ ਤੇ ਸਾਡੇ ਸਕੂਲ ਨੇ ਮਿਲ ਕੇ ਬੇਟੀਆਂ ਨੂੰ ਸਨਮਾਨ ਕਰਨ ਦੇ ਵਿੱਚ ਵੱਧ ਚੜ੍ਹ ਕੇ ਅਸੀਂ ਹਿੱਸਾ ਲਿਆ। ਪਹਿਲਾਂ ਤਾਂ ਜਿੰਨੀਆਂ ਬੇਟੀਆਂ ਆਈਆਂ ਨੇ, ਸਾਰੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਪਿਆਰ। ਜੱਗ ਜਿਉਣ। ਸਾਰੀਆਂ ਜਿਹੜੀਆਂ ਸਮਾਜ ਦੀਆਂ ਰੀਤੀਆਂ ਨੇ ਇਹਨਾਂ ਨੇ ਨਿਭਾਉਣੀਆਂ, ਬਹੁਤ ਸਾਰਾ ਪੇਸ਼ੈਂਸ ਰੱਖਣਾ। ਕਹਿੰਦੇ ਵੀ ਜਦੋਂ ਬ੍ਰਹਮਾ ਜੀ ਨੇ ਸ੍ਰਿਸ਼ਟੀ ਸਾਜੀ, ਤਾਂ ਜਦੋਂ ਔਰਤ ਦੀ ਸਿਰਜਣਾ ਕਰਨ ਲੱਗੇ ਤਾਂ ਉਹਨਾਂ ਨੂੰ ਕਾਫੀ ਦਿਨ ਲੱਗ ਗਏ। ਤਾਂ ਪੁੱਛਿਆ ਦੇਵੀ ਦੇਵਤਿਆਂ ਨੇ ਵੀ ਇਹ ਕੀ ਬਣਾ ਰਹੇ ਹੋ ਵੀ ਜਿਹੜਾ ਇੰਨੇ ਦਿਨ ਲੱਗ ਗਏ? ਕਹਿੰਦੇ ਮੈਂ ਇਸ ਤਰ੍ਹਾਂ ਦਾ ਬਣਾ ਰਿਹਾ ਵੀ ਸੌਫਟ ਹੋਵੇ ਦੇਖਣ ਦੇ ਵਿੱਚ ਤਾਂ, ਪਰ ਅੰਦਰ ਉਹਦੇ ਵਿੱਚ ਸ਼ਕਤੀ ਸਭ ਕੁਝ ਸਹਿਣ ਦੀ ਹੋਵੇ। ਤਾਂ ਇੱਕ ਔਰਤ ਹੈ ਜਿਹੜਾ ਸਭ ਕੁਝ ਸਹਿ ਸਕਦੀ ਹੈ। ਤਾਂ ਇਹ ਬ੍ਰਹਮਾ ਜੀ ਨੇ ਬਹੁਤ ਸੋਚ ਸਮਝ ਕੇ ਉਹਨਾਂ ਦੀ ਉਪਾਸਨਾ ਹੈ। ਤਾਂ ਬਾਕੀ ਅੱਜ ਸਾਡੇ ਘਰ ਸੌ ਦੇ ਕਰੀਬ ਛੋਟੀਆਂ ਛੋਟੀਆਂ ਲਕਸ਼ਮੀਆਂ ਆਈਆਂ ਸਾਡੇ ਸਕੂਲ ਦੇ ਵਿਹੜੇ ਵਿੱਚ, ਉਹਨਾਂ ਨੂੰ ਜੀ ਆਇਆਂ, ਬਹੁਤ ਬਹੁਤ ਪਿਆਰ। ਧੀਆਂ ਤਾਂ ਜਦੋਂ ਪੁਰਾਣੇ ਸਮੇਂ 'ਚ ਦੁੱਲੇ ਭੱਟੀ ਦਾ ਲੋਹੜੀ ਨਾਲ ਬਹੁਤ ਡੂੰਘਾ ਸੰਬੰਧ ਹੈ ਕਿ ਦੁੱਲੇ ਭੱਟੀ ਨੇ ਗਰੀਬ ਬ੍ਰਾਹਮਣ ਦੀਆਂ ਧੀਆਂ ਦਾ ਕੰਨਿਆਦਾਨ ਕੀਤਾ ਸੀ, ਤਾਂ ਧੀਆਂ ਨੂੰ ਆਸ਼ੀਰਵਾਦ ਦੇਣ ਸਾਡੇ ਮੰਡੀ ਦੀਆਂ ਉੱਘੀਆਂ ਸ਼ਖਸੀਅਤਾਂ, ਬਾਹਰੋਂ ਬਹੁਤ ਸਾਰੇ ਜਿਹੜੇ ਲੋਕ ਅੱਛੇ ਲੋਕ ਨੇ ਪਹੁੰਚੇ ਆ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ। ਤਾਂ ਸਾਰਿਆਂ ਨੂੰ ਬਹੁਤ ਬਹੁਤ ਧੀਆਂ ਦਾ ਸਾਡੀਆਂ ਦਾ ਬਹੁਤ ਬਹੁਤ ਸਤਿਕਾਰ। ਜੱਗ ਜਿਉਣ ਔਰ ਸਮਾਜ ਦੇ ਚੰਗੇ ਸਮਾਜ ਦੀ ਸਿਰਜਣਾ ਕਰਨ ਔਰ ਪੂਰੀ ਸੁਸਾਇਟੀ ਦੇ ਵਿੱਚ ਇਹ ਆਪਣੇ ਜਿੱਥੇ ਇਹਨਾਂ ਨੇ ਪਰਿਵਾਰ ਦੀ ਸੇਵਾ ਕਰਨੀ ਹੈ, ਆਪਣੇ ਮਾਪਿਆਂ ਦਾ ਧਿਆਨ ਰੱਖਣਾ ਹੈ, ਆਪਣੇ ਇਲਾਕੇ ਦਾ ਧਿਆਨ ਰੱਖਣਾ ਹੈ, ਸਮਾਜ ਦੀ ਸੇਵਾ ਦੇ ਵਿੱਚ ਅੱਗੇ ਆਉਣ ਤੇ ਔਰ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ ਔਰ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨ। ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੀ ਹਾਂ ਇੱਥੇ ਆਉਣ ਤੇ। Thank you.